Kangana Ranaut ਥੱਪੜ ਮਾਮਲਾ ਅਸਲ 'ਚ ਕੀ ਹੈ?
आज चंडीगढ़ एयरपोर्ट पे जो हादसा हुआ और साइड से आकर जो है मुझे मेरे फेस पे हिट किया। मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं।
ਇਹ ਗੱਲ ਦਸੰਬਰ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਹੋਈ, ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ। ਕਿਸਾਨ ਆਪਣੇ ਹੱਕਾਂ ਲਈ ਧਰਨੇ ਤੇ ਬੈਠੇ ਹੋਏ ਸਨ ਤਾਂ ਕੰਗਣਾ ਇੱਕ ਟਵੀਟ ਪਾਉਂਦੀ ਹੈ, ਜਿਸ 'ਚ ਉਸਨੇ ਧਰਨੇ ਤੇ ਬੈਠੀਆਂ ਬੀਬੀਆਂ ਨੂੰ ਵਿਕਾਊ ਕਿਹਾ। ਉਸ ਦਾ ਕਹਿਣਾ ਸੀ ਕਿ ਸੌ ਸੌ ਰੁਪਏ ਲੈ ਕੇ ਧਰਨੇ ਤੇ ਬੈਠੀਆਂ ਨੇ ਇਹ ਬੀਬੀਆਂ। ਇਸ ਗੱਲ ਨੂੰ ਲੈ ਕੇ ਬਹੁਤ ਵਿਵਾਦ ਹੋਇਆ। ਹਰ ਇੱਕ ਪੰਜਾਬੀ ਤੇ ਦੇਸ਼ ਭਰ ਦੇ ਕਿਸਾਨ ਤੇ ਕਈ ਅਦਾਕਾਰ ਵੀ ਕੰਗਣਾ ਦੇ ਖਿਲਾਫ ਬੋਲੇ। diljit dosanjh ਨਾਲ ਵੀ ਵਿਵਾਦਿਤ ਟਵੀਟ ਨੂੰ ਲੈ ਕੇ ਕੰਗਣਾ ਦੀ ਖੁੱਲ੍ਹੇਆਮ ਤੂ ਤੂ ਮੈਂ ਮੈਂ ਹੋਈ। ਹਾਲ ਹੀ 'ਚ ਬਾਲੀਵੁੱਡ ਅਦਾਕਾਰਾ ਤੇ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਚੁਣੀ ਗਈ ਸੰਸਦ ਮੈਂਬਰ kangana ranaut ਜਦੋਂ ਏਅਰਪੋਰਟ ਤੇ ਸਪੌਟ ਹੋਈ ਤਾਂ ਸੀਐਸਐਫ ਜਵਾਨ kulwinder kaur ਨੇ ਉਸ ਦੇ ਥੱਪੜ ਮਾਰ ਦਿੱਤਾ। ਇਹ ਮਾਮਲਾ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਿਆ। kulwinder kaur ਦਾ ਕਹਿਣਾ ਹੈ, ਇਸ ਨੇ ਜਿਨ੍ਹਾਂ ਬੀਬੀਆਂ ਨੂੰ ਸੌ ਸੌ ਰੁਪਏ ਦੇ ਕੇ ਵਿਕੀਆਂ ਆਖਿਆ ਸੀ, ਉਹਨਾਂ ਦੇ ਵਿੱਚ ਮੇਰੀ ਮਾਂ ਵੀ ਬੈਠੀ ਸੀ। ਕੰਗਣਾ ਬੈਠ ਕੇ ਦਿਖਾ ਦੇਵੇ। kangana ranaut ਨੇ ਥੱਪੜ ਘਟਨਾ ਤੋਂ ਬਾਅਦ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਵੀਡੀਓ ਸ਼ੇਅਰ ਕੀਤੀ, ਜਿਸ ਨੇ ਉਸ 'ਚ ਪੰਜਾਬ ਨੂੰ ਆਤੰਕਵਾਦ ਤੇ ਉਗਰਵਾਦ ਦੇ ਨਾਲ ਜੋੜ ਦਿੱਤਾ। ਇਸ ਵੀਡੀਓ ਨੇ ਵੱਡਾ ਵਿਵਾਦ ਖੜਾ ਕਰ ਦਿੱਤਾ। ਹੁਣ ਇਸ ਲੜਾਈ ਦੇ ਵਿੱਚ ਦੋ ਧਿਰ ਬਣ ਗਏ ਨੇ। ਬਹੁਤ ਸਾਰੇ ਲੋਕ ਪੰਜਾਬ ਦੀ ਧੀ kulwinder kaur ਦੇ ਪੱਖ 'ਚ ਨੇ ਤੇ ਦੂਜੇ ਪਾਸੇ ਬਾਲੀਵੁੱਡ ਤੋਂ ਕਈ ਅਦਾਕਾਰ ਕੰਗਣਾ ਦੇ ਪੱਖ 'ਚ ਨਜ਼ਰ ਆ ਰਹੇ ਨੇ। ਭਾਵੇਂ ਕਿ ਬਾਅਦ 'ਚ ਸੁਰੱਖਿਆ ਫੋਰਸ ਮੁਲਾਜ਼ਮ kulwinder kaur ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ, ਪਰ ਪੰਜਾਬੀਆਂ ਵੱਲੋਂ ਕੁਲਵਿੰਦਰ ਦਾ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਕੁਲਵਿੰਦਰ ਭੈਲ ਪਿੰਡ ਕਪੂਰਥਲਾ ਦੀ ਵਸਨੀਕ ਹੈ ਤੇ ਪਿੰਡ ਦੀ ਪੰਚਾਇਤ ਨੇ ਕੁਲਵਿੰਦਰ ਦੇ ਮਾਪਿਆਂ ਦਾ ਸਨਮਾਨ ਕੀਤਾ ਹੈ। ਤੁਹਾਡਾ ਇਸ ਸਾਰੇ ਮਾਮਲੇ ਤੇ ਕੀ ਕਹਿਣਾ ਹੈ, ਕਮੈਂਟ ਕਰਕੇ ਦੱਸੋ।